ਇਹ ਸਨਸਨੀ ਫੈਲ ਗਈ ਜਦ ਇੱਕ ਵਿਅਕਤਾ ਔਰਤ ਦੀ ਲਾਸ਼ ਕਮਰੇ ਦੇ ਵਿੱਚ ਪੱਖੇ ਨਾਲ ਲੜਕਦੇ ਮਿਲੀ ਤਾਂ ਪੀੜਤ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਮਹਿਲਾ ਦਾ ਪਤੀ ਵਿਦੇਸ਼ ਦੇ ਵਿੱਚ ਰਹਿੰਦਾ ਸੀ ਅਤੇ ਉਸ ਦਾ ਪ੍ਰੇਮੀ ਅਕਸਰ ਹੀ ਉਹਨਾਂ ਦੇ ਘਰ ਆ ਕੇ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਜਦੋਂ ਉਹ ਘਰ ਦੇ ਵਿੱਚ ਆਇਆ ਤਾਂ ਦੇਖਿਆ ਕਿ ਉਸ ਦਾ ਪ੍ਰੇਮੀ ਉੱਥੇ ਮੌਜੂਦ ਸੀ ਅਤੇ ਉਹ ਵਿਅਕਤਾ ਦੀ ਜਿਹੜੀ ਲਾਸ਼ ਆ ਪੱਖੇ ਨਾਲ ਲੜਕੀ ਹੋਈ ਸੀ ਅਤੇ ਉਹ ਫਰਾਰ ਹੋ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਮੈਂ ਤੁਹਾਡਾ ਕਿਹੜਾ ਪਿੰਡ? ਮੇਰਾ ਪਿੰਨ ਭਾਈ ਤੇੜਾ ਰਾਜਪੂਤਾਂ ਬੱਗਾ ਸਿੰਘ ਮੇਰਾ ਨਾਮ ਹੈ। ਲੜਕੀ ਹੀ ਲੱਗਦੀ ਸੀ ਤੁਹਾਡੀ? ਲੜਕੀ ਸਾਡੀ ਭਾਬੀ ਲੱਗਦੀ ਸੀ। ਕੀ ਗੱਲਬਾਤ ਹੈ ਸੋਰੀ? ਗੱਲਬਾਤ ਇਹ ਤਾਂ ਇੱਕ ਨਜਾਇਜ਼ ਸੰਬੰਧ ਚੱਲਦੇ ਹਨ ਉਹ ਮੁੰਡੇ ਦੇ। ਹਮ ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ ਹਮ ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਐ ਕਿ ਮੇਰੇ ਘਰੇ ਨਾ ਆਇਆ ਕਰ ਮੇਰੇ ਦਿਉਰ ਜੇਠ ਨੇ ਹਮ ਤੇ ਉਹਦੇ ਨਹੀਂ ਫਿਰ ਉਹਨੇ ਕੋਈ ਗੱਲ ਕੀਤੀ ਤੇ ਇਹਨੂੰ ਫਾਹ ਦੇ ਕੇ ਤੇ ਮਾਰ ਕੇ ਚਲ ਗਿਆ ਕਿੰਨੇ ਤੋਂ ਸਮੇਂ ਕਿੰਨੇ ਕੋ ਸਮੇਂ ਤੋਂ ਨਜਾਇਜ਼ ਸਬੰਧ ਚੱਲਦੇ ਸੀ ਇਹ ਬਾਜੀ ਕੋਈ ਮੇਰੇ ਸਾਹਮਣੇ ਜਿੱਦੋਂ ਸਾਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ ਇਹਦਾ ਉਦੋਂ ਦਾ ਕੁਝ 6 ਮਹੀਨੇ ਸਾਲ ਹੋ ਗਿਆ ਜਦੋਂ ਇਹ ਚੱਲਦੇ ਸੀ ਹਮ ਤਾਂ ਅੱਜ ਤੁਸੀਂ ਕੀ ਦੇਖਿਆ ਅੱਜ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ ਆਪਾਂ ਆਪਣੇ ਘਰ ਦੇ ਬੂਰੇ ਖੜੇ ਆ ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤੇ ਅੰਦਰੋਂ ਨਿਕਲ ਕੇ ਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ ਗੇਟ ਖੋਲ ਕੇ ਤੇ ਗਾੜੀ ਅਗਲੇ ਪਾਸੇ ਹੀ ਖੜੇ ਅਸੀਂ ਵੀ ਭੱਜਦਾ ਵੀ ਦੇਖਿਆ ਵੀ ਅੰਦਰੋਂ ਨਿਕਲ ਕੇ ਜੀ ਗਿਆ ਫਿਰ ਇਹਨਾਂ ਰੋਲਾ ਪਾਇਆ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰੱਸਾ ਰੱਸਾ ਵੜ ਗਏ ਤੇ ਫਿਰ ਇਹਨੂੰ ਲਾਇਆ ਮੌਕੇ ਤੇ ਮੌਤ ਹੋ ਚੁੱਕੀ ਸੀ ਹਾਂਜੀ ਹਾਂਜੀ ਮੌਕੇ ਤੇ ਕੀ ਮੰਗ ਕਰਦੇ ਹੋ ਨੇ ਮੰਗ ਭਾਜ ਨੂੰ ਸਜ਼ਾ ਹੋਣੀ ਚਾਹੀਦੀ ਆ ਹਾਂ ਜੇ ਜਿੱਦਾਂ ਸਾਡਾ ਘਰ ਬਰਬਾਦ ਹੋਵੇ ਉਹ ਵੀ ਬਰਬਾਦ ਹੋਵੇ ਹਾਂ ਪੁਲਿਸ ਕੰਪਲੀਟ ਕੀਤੀ ਆ ਓਕੇ ਤੇ ਪਹੁੰਚੀ ਬੋਲੀ ਹਾਂਜੀ ਕੀ ਨਾਮ ਹੈ ਤੁਹਾਡਾ ਕੀ ਲੱਗਦੀ ਸੀ ਜਿਹਦੀ ਮੌਤ ਹੋਈ ਹੈ ਮੇਰੀ ਲੜਕੀ ਆ ਜੀ ਮੇਰਾ ਨਾਮ ਭਗਵਾਨ ਸਿੰਘ ਪਿੰਡ ਚਾਕੜੂਗਰੇ ਕੀਵੇਂ ਮੌਤ ਕਿਵੇਂ ਹੋਈ ਮੌਤ ਇਸ ਤਰ੍ਹਾਂ ਵੀ ਮੈਂ 8 ਵਜੇ ਵੈਸੇ ਗਿਆ ਮੈਂ ਕੁਦਰਤ ਵੱਲੋਂ ਤੇ ਇਹ ਮੁੰਡਾ ਗੇੜ ਦੇ ਮੈਨੂੰ ਵੇਖ ਕੇ ਭੱਜ ਗਿਆ ਹਾਂ ਮੇਜਰ ਸਿੰਘ ਚਾਕੜੂਗਰਾ ਹੈ ਹਾਂ ਤੇ ਮੋਰਸਾ ਤੋਂ ਹਟ ਗਿਆ ਜਦੋਂ ਮੈਂ ਜਾ ਕੇ ਆਪਣੇ ਆਪ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਦੇ ਫਾ ਲਿਆ ਮੈਂ ਵੈਸੇ ਤੌਰ ਨਾ ਮੋਰਸਾ ਲਾਇਆ ਹੋਂਸੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੌਟੀ ਸੀ ਉਸ ਟਾਈਮ ਤੇ ਮੇਰੇ ਕੋਲ ਨਹੀਂ ਜਾ ਡਾ ਚੱਲੇ ਗਈ ਫਿਰ ਐਸ ਵੀਰ ਨੂੰ ਲਾ ਕੇ ਆਵਾਜ਼ ਮਾਰੀ ਆ ਕਿ ਭਜੋ ਪਿਆ ਉਦਾ ਕੁੜੀ ਨੇ ਫਾ ਲੈ ਲਿਆ ਤੇ ਅਬ ਟੁਕੀ ਗਈ ਇੰਨਾ ਟੁਕੀ ਆ ਲਾਈ ਆ ਉਹਦਾ ਸਾਰਾ ਖਤਮ ਹੋ ਗਿਆ ਇਹ ਵੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਨੇ ਮੇਜਰ ਕੌਣ ਆ ਵੇਜਰ ਮੁੰਡਾ ਚੱਕ ਡੋਕਰਾਂ ਦਾ ਤੇ ਇਹਦੇ ਪਤੀ ਦਾ ਕੀ ਨਾਮ ਆ ਇਹਦੇ ਪਤੀ ਦਾ ਨਾਮ ਹੈਗਾ ਕਲਦੀਪ ਸਿੰਘ ਅੱਛਾ ਉਹ ਉਹ ਆਪਣੇ ਬਾਹੜ ਦਬਈ ਆ ਜੀ अच्छा जी हां जी ते मेजर ਨੇ ਕਿਉ ਮਾਰਿਆ ਕੋਈ ਰੰਜਿਸ਼ ਹੀ ਪੁਰਾਣੀ ਹਾਂਜੀ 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 ਕੀ ਰੰਜਿਸ਼ ਹੋ ਸਕਦਾ ਇਹਨਾਂ ਦਾ ਕੋਈ ਆਪਸੇ ਕੋਈ ਗੱਲਬਾਤ ਹੋ ਗਈ ਅੱਛਾ ਜੀ ਜ਼ਬਰਦਸਤੀ ਕਰਤਾ ਹੋਗਾ ਜਦੋਂ ਜ਼ਬਰਦਸਤੀ ਕੋਈ ਗੱਲ ਹੋਈ ਹੋਗੀ ਅੱਛਾ ਜੀ ਤੇ ਜ਼ਬਰਦਸਤੀ ਨਾਲ ਇਹਨੇ ਮਲ ਫਾ ਦਿੱਤਾ ਮਲੇ ਜ਼ਬਰਦਸਤੀ ਮਾਰਿਆ ਗਿਆ ਹਾਂਜੀ ਜ਼ਬਰਦਸਤੀ ਨਾਲ ਇਹਨੇ ਮਾਰਕੁੱਡੀ ਮਾਰੀ ਕੀ ਤੇਲਾ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੀਟ ਕੀਤੀ ਕਦੀ ਦੱਸਿਆ ਇਸ ਬਾਰੇ ਨਹੀਂ ਇਹਦੇ ਬਾਰੇ ਸਾਨੂੰ ਨਹੀਂ ਦੱਸਿਆ ਜੀ ਤਾਂ ਪੁਲਿਸ ਕੰਪਲੀਟ ਕੀਤੀ ਹੈ ਹਾਂਜੀ ਕੀਤੀ ਹੈ ਜੀ ਕੀ ਮੰਗ ਕਰਦੇ ਹੋ ਹਾਂ ਜੀ ਆਪਾਂ ਮੰਗਿਆ ਮੇਰੇ ਮੁੰਡੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਜੋ ਕਾਨੂੰਨੀ ਕਾਰਵਾਈ ਹੈ ਸਾਡੇ ਬੱਚੇ ਨਿਕਲੇ ਦੋ ਦੋ ਮੇਰੇ ਦੋਦੇ ਆ ਇੱਕ ਲੜਕੇ ਦੋਰੀ ਹੈ ਜੀ ਕਿੰਨੇ ਸਾਲ ਹੋਏ ਵਿਆਹ ਨੂੰ ਵਿਆਹ ਨੂੰ ਹੋਈਗਾ 13-14 ਸਾਲ ਇਹ ਆਈ ਨਾ ਹੋਈ ਗਾ ਜੀ ਤੇ ਜਿਹੜਾ ਤੁਹਾਡਾ ਜਵਾਈ ਹੈ ਕਿੰਨੇ ਸਾਲ ਹੋ ਗਏ ਨੂੰ ਬਾਅਦ ਉਹਨੂੰ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ 5 ਸਾਲਾਂ ਤੋਂ ਮੁੜ ਕੇ ਆਪਣਾ ਸਾਥੀਪਾ ਬਣਾ ਗਈ ਫਿਰ ਮੁੜ ਕੇ ਹੁਣ ਚਲਾ ਗਿਆ 1.5 2 ਡੇਢ ਤਿੰਨ ਮਹੀਨਾ ਹੋ ਗਿਆ ਇਹ ਜਿਹੜਾ ਸੀ ਮੇਜਰ ਸਿੰਘ ਦਾ ਸਹੁਰੇ ਦਾ ਪਿੰਡ ਕਿਹੜਾ ਉਹਦਾ ਪਿੰਡ ਚੱਕ ਡੋਗਰ ਹੈ ਤੇ ਤੁਹਾਡੀ ਬੇਟੀ ਦਾ ਪ੍ਰਿੰਟ ਜਿਹੜਾ ਸੀ ਉਹ ਵੀ ਚੱਕ ਡੋਗਰ ਹੈ ਸਾਡਾ ਚੱਕ ਡੋਗਰ ਹੈ ਮਤਲਬ ਸਾਡਾ ਚੱਕ ਡੋਗਰ ਵੱਡਾ ਜੀ ਅਸਲ ਤੇ ਲਗ ਤੇਰੇ ਆ ਪੰਨਰ ਕੀ ਵਿਆਹ ਜੀ ਤੇਰੇ ਅਸਲ ਹਾਂਜੀ ਤੇਰੇ ਕੀ ਮੰਗ ਕਰਦੇ ਆਪਾਂ ਮੰਗੇ ਕਰਨਾ ਵੀ ਜੋ ਕਾਨੂੰਨੀ ਕਾਰਵਾਈ ਹੋ ਕਾਮਲਾ ਤੇ ਨਾ ਲੜਕੀ ਜਿਹੜੀ ਆ ਚੱਕ ਡੋਗਰਾਂ ਵਾਲੀ ਹੈ ਨਾ ਇਹਦਾ ਜਿਹੜੀ ਇਹਦਾ ਨਾਮ 바ਵੀ ਕੌਰ ਆ 바ਵੀ ਕੌਰ ਆ ਡਾਕਟਰ ਆ ਭਗਵਾਨ ਸਿੰਘ ਤੇ ਇਹਨਾਂ ਦਾ ਵੈਸੇ ਪਿੰਡ ਹੈਗਾ ਵਾ ਚੱਕ ਡੋਗਰਾਂ ਤੇ ਇਹ ਵਿਆਹੀ ਆ ਅੱਤੇ 13 ਦਿਨ ਪਹਿਲੇ ਕੀ ਆ ਜਨਰਕੀ ਤੋਂ ਸਹਿ ਕਬੀਰ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ ਇਹਦਾ ਜਿਹੜਾ ਘਰ ਵਾਲਾ ਨਾ ਵਿਦੇਸ਼ ਚ ਦਵਾਈ ਰਹਿੰਦਾ ਪਿਛਲੇ 2 ਮਹੀਨਿਆਂ ਤੋਂ ਗਿਆ ਵਾ ਇਹਦੇ ਹੁਣ ਲੈ ਨੇ ਆਪਣੇ ਮਤਲਬ ਤੇ ਕੇ ਘਰੀ ਹਾਂ ਆ ਲੈ ਲਿਆ ਬਾ ਕਮਦੇ ਦੇ ਵਿੱਚ ਇਹ ਇਹਦੇ ਨਾ ਕਮੇਜਰ ਸਿੰਘ ਸਾਮੂਹ ਕਰਨੈਲ ਸਿੰਘ ਵਾਸੀ ਚੱਕ ਲੋਗਰਾਂ ਦਾ ਮੁੰਡਾ ਸੀ ਇਹਨਾਂ ਨੇ ਪੀ ਕੇ ਬਰਬਾਦ ਆ ਉਹਦੇ ਨਾਲ ਇਹਦੀ ਮਤਲਬ ਕੀ ਲਵਰ ਜੇਸ਼ਨ 달ੋ ਸੀਗੇ ਉਹਦੇ ਦੌਰਾਨ ਹੀ ਇਹ ਉਹਨਾਂ ਦੇ ਘਰ ਹੁੰਦਾ ਜਾਂਦਾ ਸੀ ਤੇ ਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਿਰੇ ਜਦੋਂ ਇਹਨਾਂ ਦੇ ਆਪਣੀ ਘਰ ਪਤਾ ਲੈਣ ਲਈ ਉਹਨਾਂ ਅੱਗੇ ਭਗਵਾਨ ਸਿੰਘ ਕੋਲ ਹੈਗੇ ਨਹੀਂ ਭਗਵਾਨ ਸਿੰਘ ਜਿਹੜੇ ਆ ਇਹਨਾਂ ਦੇ ਮਤਲਬ ਕਿ ਫਾਦਰ ਆ ਲੜਕੀ ਦੇ ਫਾਦਰ ਆ ਲੜਕੀ ਦੇ ਫਾਦਰ ਆ ਇਹ ਜਿਹਨੂੰ ਆਪਣੇ ਆਇਆ ਕਾ ਤੇ ਇੰਨਾ ਨੇ ਆ ਕੇ ਵੇਖਿਆ ਬਾਪੀ ਇੱਕ ਬੰਦਾ ਨਾ ਗੇਟ ਚੋਂ ਜਿਹਨੂੰ ਗੇਟ ਫੜਕਾਇਆ ਵਾ ਸਵੇਰੇ 8:00 ਵਜੇ ਉਹ ਧੱਕਾ ਮਾਰ ਕੇ ਭੱਜ ਗਿਆ ਨੰਨ ਮੋਟਰਸਾਈਕਲ ਵੀ ਉਹ ਤਾਂ ਉੱਥੇ ਰਹਿ ਗਿਆ ਜਿਹਨੂੰ ਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਗੀ ਤੌਰ ਉਹਨੇ ਪੱਖੇ ਦੀ ਛੱਤ ਦੇ ਨਾਲ ਨਾ ਫਤ ਰਸੀ ਹੀ ਰਸੀ ਦੇ ਨਾਲ ਇੱਕ ਥੱਲੇ ਕੱਪੜਾ ਪਾ ਕੇ ਨਾ ਚੁੰਨੀ ਉਹਦੇ ਨਾਲ ਫਾ ਲਿਆ ਹੋਏ ਉਹਨਾਂ ਨੂੰ ਉਤਾਰ ਕੇ ਵੇਖਿਆ ਤੂ ਦੀ ਦੱਛ ਚੁੱਕੀ ਹੁਣ ਉਹਨਾਂ ਨੇ ਮੇਜਰ ਸਿੰਘ ਸਨ ਆਫ ਕਰਨੈਲ ਸਿੰਘ ਵਾਸੀ ਚੱਕ ਦੁਗਰਾਂ ਦੇ ਖਿਲਾਫ ਨਾ 306 ਆਈ ਪੀ ਸੀ ਦਾ ਮਕਦਮਾ ਦਰਜ ਕਰਾਇਆ ਵਾ ਇਹ ਮਕਦਮਾ ਨੰਬਰ ਜਿਹੜਾ ਵਾ ਇਹ ਹੈਗਾ ਮਕਦਮਾ ਨੰਬਰ 183 ਆਈ ਡੀ ਡੇਟ ਦਾ ਮਿਤੀ 24/9/24 306 34 506 ਆਈ ਪੀ ਸੀ ਪੁਰਾਣੇ ਜ਼ੁਰਮਾ ਜਾਂ ਹੁਣ ਦੇ ਜ਼ੁਰਮਾ ਦੇ ਵਿੱਚ ਹੈਗਾ ਵਾ 108 3 ਬ੍ਰੈਕਟ ਵਿੱਚ 5 352 ਬ੍ਰੈਕਟ ਵਿੱਚ 3 ਬੀ ਐਨ ਐਸ ਪੀ ਐਸ ਨਾਲੇ ਦਰਜ ਹੋਇਆ ਵਾ ਬਾਕੀ ਦੋਸ਼ੀ ਦੀ ਭਾਲ ਜਾਰੀ ਆ ਜਲਦੀ ਨਾਲ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ ਪ੍ਰੇਮ ਸਬੰਧਾਂ ਦੇ ਚਲਦੇ ਅੱਜ ਕੱਲ੍ਹ ਅਜਿਹੇ ਘਟਨਾਵਾਂ ਲਗਾਤਾਰ ਵਾਧੀਆਂ ਚੱਲ ਰਹੀਆਂ ਨੇ ਬਿਊਰੋ ਰਿਪੋਰਟ ਹਰਪੰਜ